ਬਿਕਰਮ ਸਿੰਘ ਮਜੀਠੀਆ ਆਪ ਹੀ ਦਾਅਵਾ ਕਰ ਗਏ ਇਸ ਗੱਲ ਦਾ ਕਿ ਉਹਨਾਂ ਦੀ ਪਾਰਟੀ ਦੇ ਵੱਲੋਂ, ਸੀਨੀਅਰ ਲੀਡਰਸ਼ਿਪ ਦੇ ਵੱਲੋਂ ਪਹਿਲਾਂ ਕੁਝ ਕੁਤਾਹੀਆਂ ਹੋਈਆਂ ਨੇ, ਜਿਨ੍ਹਾਂ ਨੂੰ ਗੁਨਾਹ ਕਿਹਾ ਜਾ ਰਿਹਾ, ਜਿਨ੍ਹਾਂ ਨੂੰ ਹੁਣ ਤੱਕ ਪਾਰਟੀ ਦੀ ਮਾਤ ਦਾ ਕਾਰਨ ਦੱਸਿਆ ਜਾ ਰਿਹਾ। ਬਿਕਰਮ ਸਿੰਘ ਮਜੀਠੀਆ ਸ਼ਾਇਦ ਆਪ ਹੀ ਗਲਤੀ ਦੇ ਨਾਲ ਸਹੀ, ਪਰ ਇਹਨਾਂ ਗੱਲਾਂ ਨੂੰ ਮੰਨ ਗਏ। ਲੰਘੇ ਕੱਲ ਉਹਨਾਂ ਨੇ ਇੱਕ ਬਿਆਨ ਦਿੱਤਾ, ਜਿਸ ਬਿਆਨ ਦੇ ਵਿੱਚ ਬਿਕਰਮ ਮਜੀਠੀਆ ਬੋਲੇ ਨੇ ਕਿ ਉਸ ਸਮੇਂ ਜੇ ਕੁਝ ਹੋਇਆ ਤਾਂ ਤੁਸੀਂ ਵੀ ਤਾਂ ਉਹਦਾ ਹਿੱਸਾ ਹੀ ਸੀ। ਬਾਗੀ ਧੜੇ ਨੂੰ ਇਹ ਗੱਲ ਕੀਤੀ ਜਾ ਰਹੀ ਹੈ, ਬਾਗੀ ਧੜਾ ਜਿਹੜਾ ਆਪਣੀਆਂ ਭੁੱਲਾਂ ਬਖਸ਼ਾ ਚੁੱਕਿਆ ਹੈ, ਉਸ ਬਾਗੀ ਧੜੇ ਨੂੰ ਬਿਕਰਮ ਮਜੀਠੀਆ ਇਹ ਦਾਅਵਾ ਕਰਦੇ ਨੇ ਕਿ ਤੁਸੀਂ ਹੁਣ ਇਸ ਗੱਲ ਨੂੰ ਜਨਤਕ ਕਰਦੇ ਪਏ ਹੋ, ਹੁਣ ਇਹ ਸਾਰੀਆਂ ਗੱਲਾਂ ਤੁਸੀਂ ਕੱਢ-ਕੱਢ ਕੇ ਲਿਆ ਰਹੇ ਹੋ, ਪਰ ਉਸ ਵੇਲੇ ਜਦੋਂ ਇਹ ਗੱਲਾਂ ਹੋਈਆਂ ਸੀ ਉਸ ਵੇਲੇ ਤੁਸੀਂ ਇਹਨਾਂ ਗੱਲਾਂ ਦਾ ਹਿੱਸਾ ਹੀ ਸੀ, ਇਹਨਾਂ ਕਾਂਡਾਂ ਦਾ, ਇਹਨਾਂ ਮੁੱਦਿਆਂ ਦਾ ਹਿੱਸਾ ਹੀ ਸੀ। ਉਸ ਵੇਲੇ ਕਿਹੜਾ ਤੁਸੀਂ ਬਗਾਵਤ ਕਰ ਦਿੱਤੀ, ਉਸ ਵੇਲੇ ਕਿਹੜਾ ਤੁਸੀਂ ਜਾ ਕੇ ਕਿਸੇ ਨੂੰ ਸ਼ਿਕਾਇਤ ਕਰਤੀ ਸੀ, ਉਸ ਵੇਲੇ ਕਿਹੜਾ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਗਏ ਸੀਗੇ ਇਹ ਗੱਲਾਂ ਨੂੰ ਲੈ ਕੇ। ਹੁਣ ਤੁਸੀਂ ਆਣ ਕੇ ਇਹ ਗੱਲਾਂ ਚੱਕਦੇ ਪਏ ਹੋ। ਹਾਲਾਂਕਿ ਜ਼ਰੂਰ ਇਹਦਾ ਇੱਕ ਨੈਰੇਟਿਵ ਹੈਗਾ, ਇੱਕ ਪੱਖ ਹੈਗਾ ਕਿ ਦੇਰ ਆਏ ਦਰੁਸਤ ਆਏ, ਚੰਗੀ ਗੱਲ ਵੀ ਹੈ, ਪਰ ਇੱਕ ਪਾਸੇ ਇਹ ਵੀ ਗੱਲ ਖੜਦੀ ਹੈ ਕਿ ਉਸ ਵੇਲੇ ਫਿਰ ਇਹ ਲੋਕ, ਇਹ ਲੀਡਰ ਕਿਉਂ ਚੁੱਪ ਰਹੇ? ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਇਹਨਾਂ ਲੀਡਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਜਦੋਂ ਗੱਲ ਕੀਤੀ ਗਈ ਤੇ ਉਸ ਵੇਲੇ ਗੱਲ ਨੂੰ ਬਾਖੂਬੀ ਤਰੀਕੇ ਦੇ ਨਾਲ ਘੁਮਾ ਵੀ ਦਿੱਤਾ ਗਿਆ। ਹਾਲਾਂਕਿ ਜੇ ਇਸ ਪੂਰੇ ਮਾਮਲੇ ਦੇ ਆਧਾਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਹੁਣ ਸੁਣੀਏ ਤਾਂ ਇਹ ਕਿਤੇ ਨਾ ਕਿਤੇ ਜ਼ਰੂਰ ਸਮਝ ਆਉਂਦਾ ਹੈ ਕਿ ਉਹ ਵੀ ਅੰਦਰ ਖਾਤੇ ਸ਼ਾਇਦ ਇਹ ਮੰਨਦੇ ਨੇ ਕਿ ਉਸ ਵੇਲੇ ਗਲਤੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਜੇ ਗਲਤੀਆਂ ਹੋਈਆਂ ਨੇ ਤਾਂ ਉਹਦਾ ਹਿੱਸਾ ਤਾਂ ਇਹ ਲੀਡਰ ਵੀ ਸੀ। ਯਾਨੀ ਕਿ ਜੇ ਉਹ ਮੰਨਦੇ ਨੇ ਕਿ ਇਹ ਲੀਡਰ ਉਸ ਕਾਂਡ ਦਾ, ਉਹਨਾਂ ਮਸਲਿਆਂ ਦਾ ਹਿੱਸਾ ਸੀ, ਤਾਂ ਜ਼ਰੂਰ ਉਹ ਇਹ ਵੀ ਮੰਨਦੇ ਨੇ ਕਿ ਗਲਤੀਆਂ ਤਾਂ ਖੈਰ ਹੋਈਆਂ ਨੇ। ਖੈਰ, ਇਸ ਮਾਮਲੇ ਨੂੰ ਆਧਾਰ ਬਣਾ ਕੇ 15 ਦਿਨਾਂ ਦਾ ਸਮਾਂ ਜਿਹੜਾ ਦਿੱਤਾ ਗਿਆ, ਉਸ ਦੇ ਵਿੱਚ ਸੁਖਬੀਰ ਬਾਦਲ ਕਦੋਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਗੇ, ਹੁਣ ਸਵਾਲ ਇਹ ਖੜਦਾ ਆ। ਇੱਥੇ ਆ ਕੇ ਹੁਣ ਗੱਲ ਰੁਕੀ ਪਈ ਹੈ, ਪਰ ਇੱਥੇ ਆ ਕੇ ਸਿਰਫ ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਇਕੱਲੇ ਸੁਖਬੀਰ ਬਾਦਲ ਦੇ ਜਾਣ ਦੇ ਨਾਲ ਸਭ ਕੁਝ ਹੋ ਜਾਵੇਗਾ। ਉਹ ਸਾਰੇ ਲੀਡਰ ਵੀ ਉਹਨਾਂ ਦੇ ਨਾਲ ਹੋਣੇ ਚਾਹੀਦੇ ਨੇ। ਇੱਥੋਂ ਤੱਕ ਕਿ ਜਿਨ੍ਹਾਂ ਦੇ ਉੱਤੇ ਸਵਾਲ ਚੱਕੇ ਜਾ ਰਹੇ ਸੀ, ਜਿਹੜੇ ਬਾਗੀ ਧੜੇ ਦੇ ਵਿੱਚ ਵੀ ਮੌਜੂਦ ਨੇ, ਉਹ ਸਾਰੇ ਲੀਡਰਾਂ ਦਾ ਨਾਮ ਵਿੱਚ ਹੋਣਾ ਚਾਹੀਦਾ ਆ। ਬਾਰ-ਬਾਰ ਗੱਲ ਕੀਤੀ ਜਾਂਦੀ ਸੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ। ਹੈਰਾਨੀ ਦੀ ਗੱਲ ਹੈ, ਜਿਹੜੇ ਲੀਡਰ ਹੁਣ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਸਹੀ ਗੱਲਾਂ ਹੋ ਸਕਦੀਆਂ ਨੇ, ਉਹੀ ਲੀਡਰ ਉਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ ਕੇ ਤੇ ਉਸ ਕਮਿਸ਼ਨ ਦੀ ਕਾਪੀ ਨੂੰ 6-6 ਰੁਪਏ ਦੇ ਵਿੱਚ ਵੇਚਦੇ ਪਏ ਸੀਗੇ। ਜਦੋਂ ਸਵਾਲ ਕੀਤਾ ਗਿਆ ਤਾਂ ਉਹ ਫੌਰੀ ਤੌਰ ਤੇ ਮੁੱਕਰ ਗਏ। ਇਸ ਗੱਲ ਦਾ ਵੀ ਦਾਅਵਾ ਕੀਤਾ ਜਾ ਸਕਦਾ ਹੈ, ਪਰ ਗੱਲ ਇੱਥੇ ਖੜਦੀ ਹੈ ਕਿ ਆਉਣ ਵਾਲਾ ਸਮਾਂ ਹੁਣ ਕੀ ਲਿਆ ਸਕਦਾ। ਬਿਕਰਮ ਸਿੰਘ ਮਜੀਠੀਆ ਆਪ ਹੀ ਸ਼ਾਇਦ ਇਸ ਗੱਲ ਨੂੰ ਮੰਨੀ ਜਾ ਰਹੇ ਨੇ ਜਾਂ ਉਹ ਆਪ ਹੀ ਸਮਝਦੇ ਨੇ ਕਿ ਹੁਣ ਹਾਈ ਟਾਈਮ ਹੈਗਾ ਆ, ਹੁਣ ਅਕਾਲ ਤਖਤ ਸਾਹਿਬ ਤੱਕ ਗੱਲ ਪਹੁੰਚ ਚੁੱਕੀ ਹੈ ਤੇ ਇਸ ਤੋਂ ਬਾਅਦ ਹੁਣ ਅੱਗੇ ਗੱਲ ਹੋਰ ਵਿਗੜ ਸਕਦੀ ਹੈ। ਪਰ ਅਸਲ ਦੇ ਵਿੱਚ ਹੋਵੇਗਾ ਕੀ? ਕਿਉਂਕਿ ਇੱਕ ਪਾਸੇ ਵਿਰੋਧੀ ਤਾਂ ਇਹ ਵੀ ਗੱਲ ਕਰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੁਖਬੀਰ ਸਿੰਘ ਬਾਦਲ ਦੇ ਕਹੇ ਅਨੁਸਾਰ ਚੱਲਦੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜੇ ਇਹ ਗੱਲ ਸੱਚ ਆ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਕਿਹੜਾ ਇਨਸਾਫ ਲੱਭ ਰਹੇ ਹਾਂ ਅਸੀਂ? ਖੈਰ, ਅਜੇ ਤੱਕ ਤਾਂ ਉਮੀਦਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੋਂ ਹੈਗੀਆਂ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਦੇਖਣਾ ਹੋਵੇਗਾ। ਫਿਲਹਾਲ ਬਿਕਰਮ ਮਜੀਠੀਆ ਅਸਲ 'ਚ ਬੋਲੇ ਕੀ ਨੇ ਔਰ ਤੁਹਾਨੂੰ ਉਹਨਾਂ ਦੇ ਇਸ ਬਿਆਨ ਤੋਂ ਕੀ ਮਹਿਸੂਸ ਹੁੰਦਾ, ਕੀ ਲੱਗਦਾ? ਸੁਣਦੇ ਹਾਂ ਤਾਂ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ।
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਹਾਂ ਔਰ ਇੱਕ ਨਿਮਾਣੇ ਸਿੱਖ ਵਜੋਂ ਹਰੇਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਗੁਰੂ ਦੇ ਚਰਨਾਂ 'ਚ ਢਹਿ ਢੇਰੀ ਹੋ ਜਾਣਾ ਚਾਹੀਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਆ, ਅਸੀਂ ਭੁੱਲਣਹਾਰ ਜੀਵ ਆ। ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕਿ ਭਾਈ ਤੁਸੀਂ ਤਾਂ ਆਪ ਨਾਲ ਹੀ ਵਿੱਚ ਹੀ ਰਹੇ ਹੋ, ਤੁਸੀਂ ਤਾਂ ਹੁਣ ਅੱਡ ਹੋਏ ਹੋ, ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵਿੱਚ ਹੀ ਆ ਜਾਓ, ਕਿਉਂਕਿ ਵਜ਼ਾਰਤਾਂ ਤੁਸੀਂ ਵੀ ਹੰਢਾਈਆਂ। ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ, ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋ ਦਾ, ਉਹ ਕਿੰਨਾ ਕੁ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਰੱਖਦੇ, ਇਹਨਾਂ ਗੱਲਾਂ ਤੋਂ ਹੀ ਜਾਇਜ਼ ਹੋ ਸਮਝ ਆ ਰਹੀ ਹੈ। ਇਸ ਲਈ ਮੈਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਕੋਈ ਪੋਲੀਟੀਕਲ ਗੱਲ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ, ਕਿਉਂਕਿ ਮੇਰੀ ਇਹ ਮਾਨਸਿਕਤਾ ਨਹੀਂ ਹੈ ਜੋ ਵਿਰੋਧੀ ਦਿਖਾ ਰਹੇ।
Subscribe to One India channel and never miss an update.